ਪਾਵਰਕਾਮ ਅਤੇ ਟਰਾਂਸਕੋ ਦੇ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਵੱਲੋਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਦੇ ਬੈਨਰ ਹੇਠ ਕੀਤੀ ਜਾ ਰਹੀ ਤਿੰਨ ਦਿਨਾਂ ਹੜਤਾਲ ਅੱਜ ਦੂਜੇ ਦਿਨ ਵੀ ਜਾਰੀ ਰਹੀ। budhlada ਮੰਡਲ ਦਫ਼ਤਰ ਵਿਖੇ ਹੋਈ ਇਕੱਤਰਤਾ ਨੂੰ ਸੰਬੋਧਨ ਕਰਦਿਆਂ ਡਿਵੀਜ਼ਨ ਆਗੂ ਸੁਖਵਿੰਦਰ ਸਿੰਘ ਮਲ ਸਿੰਘ ਵਾਲਾ ਨੇ ਕਿਹਾ ਕਿ ਸਰਕਾਰ ਨੇ ਠੇਕਾ ਮੁਲਾਜ਼ਮਾਂ ਨੂੰ ਵਿਭਾਗਾਂ ਵਿੱਚ ਪੱਕਾ ਕਰਨ ਦਾ ਵਾਅਦਾ ਤਾਂ ਕੀਤਾ ਸੀ, ਪਰ ਪੌਣੇ ਚਾਰ ਸਾਲਾਂ ਦੇ ਵਿੱਚ ਕੋਈ ਨੀਤੀ ਨਹੀਂ ਬਣਾਈ ਗਈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਵੱਲੋਂ ਠੇਕਾ ਪ੍ਰਣਾਲੀ ਖਤਮ ਕਰਨ ਦੇ ਐਲਾਨ ਦੇ ਬਾਵਜੂਦ ਵੀ ਅੱਜ ਵੀ ਠੇਕਾ ਮੁਲਾਜ਼ਮ ਚੱਕੀ ਵਿੱਚ ਪਿਸ ਰਹੇ ਨੇ ਤੇ ਪੱਕਾ ਨਹੀਂ ਕੀਤਾ ਜਾ ਰਿਹਾ। ਆਗੂਆਂ ਦਾ ਕਹਿਣਾ ਸੀ ਕਿ ਸਰਕਾਰ ਵੱਲੋਂ ਵੱਖ-ਵੱਖ ਸਰਕਾਰੀ ਵਿਭਾਗਾਂ ਦਾ ਨਿੱਜੀਕਰਨ ਕੀਤਾ ਜਾ ਰਿਹਾ ਹੈ ਅਤੇ ਪੱਕੀਆਂ ਅਸਾਮੀਆਂ ਨੂੰ ਵੀ ਖਤਮ ਕੀਤਾ ਜਾ ਰਿਹਾ ਹੈ, ਜਿਸ ਦਾ ਯੂਨੀਅਨਾਂ ਵੱਲੋਂ ਜ਼ੋਰਦਾਰ ਵਿਰੋਧ ਕੀਤਾ ਜਾ ਰਿਹਾ ਹੈ।
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕੰਨੀਓਂ ਮੇਜਰ ਸਿੰਘ ਗੋਬਿੰਦਪੁਰਾ ਬਲਾਕ ਦਾ ਪ੍ਰਧਾਨ ਆ। ਅੱਜ ਅਸੀਂ ਸਾਡੇ ਕੱਚੇ ਕਾਮਿਆਂ ਦੇ ਹਮਾਇਤ ਤੇ ਆਏ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕੰਨੀਓਂ। ਜਿੰਨਾ ਚੱਕ ਸਰਕਾਰ ਨੇ ਜਿਹੜੇ ਇਹਨਾਂ ਨਾਲ ਵਾਅਦੇ ਕਰੇ ਨੇ ਪੱਕੇ ਕਰਨ ਦੇ ਪਿੱਛੇ, ਹਜੇ ਤੱਕ ਸਰਕਾਰ ਨੇ ਕੋਈ ਗੱਲ ਨਹੀਂ ਸੁਣੀ, ਇਹਨਾਂ ਨੂੰ ਪੱਕਾ ਜਿਹੜਾ ਕੀਤਾ ਨਹੀਂ ਗਿਆ। ਉਸ ਕਰਕੇ ਸਾਡੀ ਜਥੇਬੰਦੀ ਕੰਨੀਓਂ, ਉਗਰਾਹਾਂ ਕੰਨੀਓਂ ਕੱਲ੍ਹ ਨੂੰ ਜਿਹੜਾ ਇਹਨਾਂ ਨੇ ਕੋਈ ਪ੍ਰੋਗਰਾਮ ਮਾਰਚ ਕਰਨ ਦਾ ਰੱਖਿਆ ਹੋਇਆ, ਅਸੀਂ ਵੱਡੀ ਗਿਣਤੀ ਦੇ ਵਿੱਚ ਲਿਆ ਕੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਮਾਰਚ ਹੈ ਉਹ ਕੱਲ੍ਹ ਨੂੰ ਕਰਾਵਾਂਗੇ ਇਹਨਾਂ ਦੇ ਨਾਲ। ਜਿੱਥੇ ਵੀ ਇਸ ਜਥੇਬੰਦੀ ਨੂੰ, ਇਹਨਾਂ ਨੂੰ ਭਰਾਵਾਂ ਨੂੰ ਸਾਡਿਆਂ ਨੂੰ ਲੋੜ ਪਊਗੀ, ਸਾਡੀ ਜਥੇਬੰਦੀ ਕੰਨੀਓਂ ਪੂਰੀ ਹਮਾਇਤ ਹੈ। ਅਸੀਂ ਡਟ ਕੇ ਹਰ ਵਕਤ ਉਹਨਾਂ ਦੇ ਨਾਲ ਆ ਜਿਹੜੇ ਉਹ ਖੜਾਂਗੇ, ਖੜਦੇ ਰਹਾਂਗੇ।
ਅੱਜ ਸੰਘਰਸ਼ ਦੇ ਦੂਜੇ ਦਿਨ ਸ਼ਾਮਲ ਹੋਏ ਟੀਐਸਯੂ ਸਾਥੀ ਅਸੀਂ, ਇਹਨਾਂ ਦੇ ਜੋ ਸਾਥੀ ਸਾਡੇ ਕੱਚੇ ਕਾਮੇ ਨੇ, ਸੀਐਚਬੀ ਵਾਲੇ, ਪੈਸਕੋ ਵਾਲੇ, ਜੋ ਠੇਕਾ ਮੋਰਚਾ ਇਹਨਾਂ ਦਾ ਬਣਿਆ ਹੋਇਆ, ਉਹਦੇ ਸੰਬੰਧ ਦੇ ਵਿੱਚ ਅਸੀਂ ਇਹਨਾਂ ਦੀ ਹਮਾਇਤ ਦੇ ਵਿੱਚ ਅੱਜ ਫਿਰ ਦੂਜੇ ਦਿਨ ਸ਼ਾਮਲ ਹੋਏ ਆ। ਇਹਨਾਂ ਦੀ ਲੜਾਈ ਉਹ ਬੁਨਿਆਦੀ ਮੰਗ ਤੇ ਆ ਜਿਹਦੇ ਵਿੱਚ ਇਹ ਇੱਕ ਵੱਡੀ ਲੜਾਈ ਆ ਜੋ ਨਿੱਜੀਕਰਨ ਦੀ ਆ, ਜੋ ਠੇਕੇਦਾਰੀ ਸਿਸਟਮ ਨੂੰ ਰੋਕਣ ਦੀ ਆ। ਇਹ ਉਹੀ ਲੜਾਈ ਲੜ ਰਹੇ ਨੇ। ਜਿਹੜੀਆਂ ਸਾਡੀਆਂ ਆਪਣੀਆਂ ਰੈਗੂਲਰ ਜਥੇਬੰਦੀਆਂ ਭਾਵੇਂ ਇਹਦੇ ਤੋਂ ਪਛੜੀਆਂ ਹੋਈਆਂ ਲੱਗਦੀਆਂ ਨੇ, ਪਰ ਇਹ ਵੱਡੀ ਲੜਾਈ ਇਹਨਾਂ ਦੇ ਹਿੱਸੇ ਆਈ ਆ, ਕਿਉਂਕਿ ਜ਼ਿਆਦਾ ਇਸ ਦੇ ਵਿੱਚ ਇਹੀ ਜ਼ਿਆਦਾ ਨਿਪੀੜੇ ਗਏ ਨੇ, ਕਿਉਂਕਿ ਜਦੋਂ ਬੰਦਾ ਥੋੜ੍ਹਾ ਜਿਹਾ ਕੋਈ ਰੈਗੂਲਰ ਹੋ ਜਾਂਦਾ, ਥੋੜ੍ਹਾ ਜਿਹਾ ਉਹ ਆਪਣੇ ਸੰਘਰਸ਼ ਤੋਂ ਥੋੜ੍ਹਾ ਪਿੱਛੇ ਨੂੰ ਜਾਂਦੇ ਨੇ। ਪਰ ਇੱਕ ਵੱਡੀ ਲੜਾਈ ਇਹ ਜੋ ਕਿ ਇਹ ਸਾਡੀ ਸਾਂਝੀ ਲੜਾਈ ਆ, ਇਹ ਬਹੁਤ ਸ਼ਲਾਘਾਯੋਗ ਕਹਾਂਗੇ ਇਹਨੂੰ। ਇਹਦੇ ਤੇ ਅਸੀਂ ਇਹਨਾਂ ਦਾ ਸਮਰਥਨ ਕਰਦੇ ਹਾਂ। ਨਾਲ ਹੀ ਇਹਨੂੰ ਵੱਡੀ ਲੜਾਈ ਨੂੰ ਜਿੱਤਣ ਦੇ ਲਈ ਜਿੱਥੇ ਅਸੀਂ ਇਹਨਾਂ ਦੇ ਨਾਲ ਆ, ਇਹਨੂੰ ਹੋਰ ਭਾਵੇਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਹੋਣ, ਭਾਵੇਂ ਹੋਰ ਵੀ ਜਥੇਬੰਦੀਆਂ ਹੋਣ, ਇਹਨਾਂ ਤੋਂ ਬਿਨਾਂ, ਇਹ ਵੱਡੀ ਏਕਤਾ ਤੋਂ ਬਿਨਾਂ ਇਹ ਨਿੱਜੀਕਰਨ ਦੀ ਵੱਡੀ ਲੜਾਈ ਆ, ਇਹਨੂੰ ਤਾਂ ਹੀ ਰੋਕਿਆ ਜਾਊਗਾ ਜੇ ਨਾ ਰੋਕਿਆ ਗਿਆ ਤਾਂ ਸਾਡੇ ਰੁਜ਼ਗਾਰ ਰੈਗੂਲਰ ਮੁਲਾਜ਼ਮਾਂ ਦੇ ਵੀ ਨਹੀਂ ਰਹਿਣੇ ਤੇ ਨਾਲ ਹੀ ਜੋ ਠੇਕਾ ਕਾਮੇ ਨੇ, ਇਹਨਾਂ ਨੂੰ ਤਾਂ ਪੱਕੇ ਕੀ ਕਰਨਾ। ਇਹ ਲੜਾਈ ਇਹਨਾਂ ਦੇ ਨਾਲ ਅਸੀਂ ਲੜ ਰਲ ਕੇ ਵੱ- ਵੱਡੀ ਪੱਧਰ ਤੇ ਕੱਲ ਨੂੰ ਵੀ ਜਿੱਥੇ ਜਿੱਥੇ ਇਹਨਾਂ ਦੇ ਸੰਘਰਸ਼ ਹੋਣਗੇ, ਉਹਦੇ ਵਿੱਚ ਅਸੀਂ ਸ਼ਾਮਲ ਹੋਵਾਂਗੇ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਟੀਐਸਯੂ ਵੱਲੋਂ, ਜਿੰਨਾ ਚਿਰ ਜਿੱਤ ਵੱਲ ਨਹੀਂ ਜਾਂਦੀ ਲੜਾਈ, ਅਸੀਂ ਇਹਨਾਂ ਦੇ ਨਾਲ ਅੰਗ ਸੰਗ ਰਹਿ ਕੇ ਲੜਾਂਗੇ, ਕਿਉਂਕਿ ਜਿੱਥੇ ਇਹਨਾਂ ਦੀ ਲੜਾਈ ਬਣਦੀ ਆ, ਉੱਥੇ ਲੜਾਈ ਇਹ ਸਾਡੀ ਵੀ ਬਣਦੀ ਆ, ਸਾਡੇ ਬੱਚਿਆਂ ਦੀ ਬਣਦੀ ਆ। ਜੇਕਰ ਨਹੀਂ ਤਾਂ ਤਾਂ ਅਸੀਂ ਇਹਦੇ ਤੋਂ ਜਿੱਥੇ ਮਾਰੇ ਜਾਣਗੇ, ਨਾਲ ਸਾਡੇ ਬੱਚਿਆਂ ਦਾ ਆਉਣ ਵਾਲਾ ਭਵਿੱਖ ਖਤਰੇ ਦੇ ਵਿੱਚ ਹੋਊਗਾ। ਇਹਨਾਂ ਕਹਿੰਦਾ ਹੋਇਆ ਮੈਂ ਇਹਨਾਂ ਨੂੰ ਦੁਬਾਰਾ ਸ- ਵਿਸ਼ਵਾਸ ਦਿਵਾਉਣਾ ਕਿ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ।